Sarbjit sangrurvi ਦੀ ਰਚਨਾ। ਮਾਰੇ ਠੱਗੀਆਂ ਜਹਾਨੀ ਕੋਈ ਸੱਚੇ ਦਰਬਾਰ ਮਾਰਦਾ। ਹੰਕਾਰੀ ਬੰਦਾ ਦੇਖੋ ਕਿਵੇਂ ਦਾਤੇ ਨੂੰ ਹੈ ਵਿਸਾਰਦਾ। ਦਿਨ ਰਾਤ ਪਾਪ ਕਰੀ ਕੋਠੀਆਂ ਕਾਰਾਂ ਕਮਾਉਂਦਾ ਏ, ਕੋਠੀਆਂ ਕਾਰਾਂ ਕਮਾਉਂਦਾ ਏ। ਕਰਦਾ ਏ ਗੱਲਾਂ ਕੋਈ, ਕੋਈ ਨਾਮ ਤੇ ਆਉਂਦਾ ਏ, ਕੋਈ ਨਾਮ ਤੇ ਆਉਂਦਾ ਏ। ਲਾਈਨਾਂ 'ਚ ਲੱਗ ਆਨੰਦ ਬੜਾ ਆਉਂਦਾ ਏ, ਆਨੰਦ ਬੜਾ ਆਉਂਦਾ ਏ, ਆਨੰਦ ਬੜਾ ਆਉਂਦਾ ਏ। ਕਰਦਾ ਏ ਗੱਲਾਂ ਕੋਈ, ਕੋਈ ਨਾਮ ਤੇ ਆਉਂਦਾ ਏ, ਕੋਈ ਨਾਮ ਤੇ ਆਉਂਦਾ ਏ।